ਦਿਮਾਗ।
ਇਹੀ ਆ।
ਮੰਮਾ, ਮੈਨੂੰ ਕੁਝ ਖਾਣ ਨੂੰ ਦੇ ਦਿਓ।
ਲੱਤਾਂ ਘੁੱਟ।
ਉਹ ਨਾ ਮੈਂ ਅੱਜ ਸੁਬਾਹ ਦਾ ਕੁਝ ਖਾਧਾ ਨਹੀਂਗਾ ਤੇ ਨਾ ਮੈਨੂੰ ਭੁੱਖ ਬਹੁਤ ਲੱਗੀ। ਮੈਂ ਰਸੋਈ 'ਚ ਵੀ ਗਈ ਸੀ, ਉੱਥੇ ਵੀ ਸਾਰਾ ਕੁਝ ਖਾਧਾ ਹੋਇਆ, ਮਤਲਬ ਕਿ ਕੁਝ ਵੀ ਨਹੀਂ ਪਿਆ।
ਜਦੋਂ ਕੁਛ ਖਾਣ ਲੱਗੀ ਏ ਨਾ, ਉਦੋਂ ਤੈਨੂੰ ਭੁੱਖ ਲੱਗ ਜਾਂਦੀ ਆ। ਕੰਮ ਕੀਤਾ ਕੋਈ ਸਵੇਰ ਦਾ ਤੂੰ? ਨਹੀਂ, ਕੰਮ ਤਾਂ ਤੂੰ ਭੋਰਾ ਨਹੀਂ ਕਰਦੀ ਤੇ ਖਾਣ ਨੂੰ ਤੂੰ ਕਹਿ ਰਹੀ ਆ ਮੈਨੂੰ ਹੁਣ ਦੇ ਦੋ। ਜਾ, ਜਾ ਕੇ ਭਾਂਡੇ ਮਾਂਜ ਚੱਲ ਕੇ ਬਾਹਰ ਜਾ, ਤੁਰ ਜਾ। ਖਾਣ ਨਹੀਂ ਦਿੰਦੀ, ਵਾਸਤਾ ਨਹੀਂ ਕੁਛ, ਜਾ।
ਹਾਏ ਰੱਬਾ, ਮੇਰੀ ਤਕਦੀਰ 'ਚ ਆਹੀ ਝੂਠੇ ਭਾਂਡੇ ਲਿਖੇ ਆ। ਜੇ ਅੱਜ ਮੇਰੀ ਵੀ ਮਾਂ ਹੁੰਦੀ, ਉਹ ਮੈਨੂੰ ਕੁਝ ਖਾਣ ਨੂੰ ਦਿੰਦੀ। ਰੱਬਾ, ਮੈਨੂੰ ਕਿਉਂ ਨਹੀਂ ਚੱਕਿਆ ਤੂੰ? ਮੈਨੂੰ ਕਿਉਂ ਛੱਡਤਾ ਇੱਥੇ? ਮਾਂ, ਮੈਂ ਵੀ ਤੇਰੇ ਕੋਲ ਆਣਾ ਹੈ, ਮੈਨੂੰ ਬੁਲਾ ਲਾ ਮਾਂ, ਮੈਂ ਨਹੀਂ ਰਹਿਣਾ ਇੱਥੇ, ਪਲੀਜ਼ ਮਾਂ, ਮੈਂ ਇੱਥੇ ਰਹਿਣ ਦਾ।
ਮੈਂ ਵੀ ਫੋਨ ਕਰਦੀ ਆ ਇਹਦੇ ਮਾਮੇ ਨੂੰ, ਨਿਬੇੜ ਹੀ ਦੇਣਾ ਇਹਦਾ ਸਿਆਪਾ। ਮੈਂ ਵੇਖ ਲਈ ਇਹਦਾ ਸਿਆਪਾ ਮੈਂ ਕਰਦੀ ਕਿਵੇਂ। ਹੈਲੋ, ਮੈਂ ਕਿਹਾ ਸਿਮਰਨ ਵਾਸਤੇ ਘਰ ਵੇਖੋ, ਮੈਥੋਂ ਨੀ ਰੋਜ਼ ਰੋਜ਼ ਸਿਆਪੇ ਹੁੰਦੇ, 24 ਘੰਟੇ ਪਈ ਰਹਿੰਦੀ ਆ ਵਿਹਲੀ। ਹਾਂ ਠੀਕ ਆ, ਭੋਰਾ ਕੁਛ ਖਾਣਾ ਹੋਵੇ ਤੇ ਇਹਨਾਂ ਨੂੰ ਮੌਤ ਪੈ ਜਾਂਦੀ ਆ। ਠੀਕ ਆ ਬਸ।